ਸ਼ਿਵ ਮੰਦਿਰ ਰੇਲਵੇ ਫਾਟਕ ਛੇਹਰਟਾ ਵਿਖੇ ਭੋਲੇ ਦੇ ਦੀਵਾਨੇ ਗਰੁੱਪ ਅਤੇ ਜੈ ਮਾਂ ਚਿੰਤਪੁਰਨੀ ਸੇਵਕ ਸਭਾ ਵੱਲੋਂ ਚੇਅਰਮੈਨ ਰਾਜਨ ਮਹਿਤਾ, ਪ੍ਰਧਾਨ ਹਰਦੀਪ ਸਿੰਘ, ਰੋਹਿਤ ਮਹਿਤਾ, ਅਦਿੱਤਿਆ ਮਹਿਤਾ, ਦਵਿੰਦਰ ਸ਼ਰਮਾ, ਦੀਪਾਂਸ਼ੂ ਗੇਰਾ ਵੱਲੋਂ ਸ਼ਿਵ ਵਿਵਾਹ ਸਮਾਗਮ ਅਤੇ ਛੱਪਨ ਭੋਗ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਮੁੱਖ ਮਹਿਮਾਨ ਅਰਵੀਨ ਭਕਨਾ ਤੇ ਰਾਣਾ ਸਰਪੰਚ ਨਤਮਸਤਕ ਹੋਏ। ਸਵਾਮੀ ਹਰੀ ਨਾਰਾਇਣ ਗਿਰੀ ਵੱਲੋਂ ਮੁੱਖ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ। ਪ੍ਰਸਿੱਧ ਭਜਨ ਗਾਇਕ ਵਿਸ਼ਾਲ ਸ਼ਰਮਾ ਤੇ ਸ਼ਾਮ ਡੋਗਰ ਨੇ ਸ਼ਿਵ ਮਹਿਮਾ ਦਾ ਗੁਣਗਾਨ ਕੀਤਾ। ਸ਼ਿਵ ਵਿਵਾਹ ਆਯੋਜਨ ਦੌਰਾਨ ਸ਼ਿਵ ਭਗਤ ਸ਼ਿਵ ਮਸਤੀ ਵਿੱਚ ਨੱਚਦੇ ਹੋਏ ਨਜ਼ਰ ਆਏ। ਇਸ ਮੌਕੇ ਸੋਨੂ, ਵਰੁਣ, ਰਿਸ਼ੂ, ਮਨੀਸ਼, ਰੋਹਿਤ, ਪੰਡਿਤ ਰਿਸ਼ੀ, ਨਰੇਸ਼, ਪੰਡਿਤ ਆਸ਼ੀਸ਼, ਨੰਦਨ, ਅਨਿਲ ਕੁਮਾਰ ਦਾਰਾ, ਅੰਕੁਰ, ਵਿੱਕੀ, ਤਨਮय, ਵਿਸ਼ਵਾਸ, ਪਲਕ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਅੱਜ ਛੇਹਰਟਾ ਫਾਟਕ ਦੇ ਸ਼ਿਵ ਮੰਦਿਰ ਵਿਖੇ ਭੋਲੇ ਕੇ ਦੀਵਾਨੇ ਅਤੇ ਮਾਤਾ ਚਿੰਤਪੁਰਨੀ ਸੇਵਕ ਸਭਾ ਵੱਲੋਂ ਸ਼ਿਵ ਜੀ ਮਹਾਰਾਜ ਦਾ ਵਿਆਹ ਦਾ ਸਮਾਗਮ ਆਰੰਭਿਆ ਗਿਆ ਵਾ, ਜਿੱਥੇ ਕਿ ਅੱਜ ਤੁਸੀਂ ਵੇਖ ਸਕਦੇ ਹੋ ਸਮੂਹ ਸੰਗਤ ਵੱਲੋਂ ਹੁੰਮ ਹੁਮਾ ਕੇ ਹਾਜ਼ਰੀ ਭਰੀ ਗਈ ਆ ਤੇ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਆ। ਤੇ ਪ੍ਰਮਾਤਮਾ ਭੋਲੇਨਾਥ ਇਸੇ ਤਰ੍ਹਾਂ ਸਾਰੀ ਸੰਗਤ ਤੇ ਕਿਰਪਾ ਬਣਾਈ ਰੱਖੇ ਤੇ ਸਾਰੀ ਜਿੰਨੀ ਕਮੇਟੀ ਆ ਇੱਥੇ ਅੱਜ ਇਹ ਪ੍ਰੋਗਰਾਮ ਜਿਹਨੇ ਉਲੀਕਿਆ ਵਾ, ਸਾਰਿਆਂ ਨੂੰ ਇਸੇ ਤਰ੍ਹਾਂ ਬਲ ਬਖਸ਼ੇ ਤੇ ਗਾਂਹ ਵੀ ਇਸੇ ਤਰ੍ਹਾਂ ਪ੍ਰੋਗਰਾਮ ਭੋਲੇਨਾਥ ਜੀ ਦੇ ਕਰਵਾਉਂਦੇ ਰਹਿਣ।
ਸਾਰੀ ਸੰਗਤ ਨੂੰ ਮੈਂ ਸਮੂਹ ਚਿੰਤਪੁਰਨੀ ਸੇਵਕ ਸਭਾ ਵੱਲੋਂ ਸ਼ਿਵ ਮੰਦਿਰ ਕਮੇਟੀ ਨੂੰ ਵਧਾਈ ਦਿੰਦਾ ਹਾਂ ਔਰ ਵਧਾਈ ਦੇ ਪਾਤਰ ਨੇ ਜੋ ਸ਼ਿਵ ਭੋਲੇ ਜੀ ਦਾ ਸ਼ੁਭ ਵਿਵਾਹ ਕਰਵਾਉਂਦੇ ਨੇ ਔਰ ਇਹ ਮੰਦਿਰ ਦੇ ਵਿੱਚ ਟਾਈਮ ਹੀ ਟਾਈਮ ਬਹੁਤ ਵਧੀਆ ਪ੍ਰੋਗਰਾਮ ਕਰਾਉਂਦੇ ਨੇ। ਸਾਡੇ ਨਰੇਸ਼ ਜੀ ਹਰ ਵਾਰੀ ਸਾਵਣ ਦੇ ਵਿੱਚ ਵੀ ਸ਼ਿਵ ਭੋਲੇ ਜੀ ਦੇ ਪ੍ਰੋਗਰਾਮ ਕਰਾਉਂਦੇ ਰਹਿੰਦੇ ਨੇ। ਸਮੂਹ ਟੀਮ ਵਧਾਈ ਦੀ ਪਾਤਰ ਆ ਤੇ ਮੈਂ ਬਹੁਤ ਹੀ ਦਿਲੋਂ ਧੰਨਵਾਦ ਕਰਦਾ ਆਪਣੇ ਅਰਵਿੰਦ ਭਕਨਾ ਜੀ ਦਾ ਕਿ ਜੋ ਇਸ ਜਗ੍ਹਾ ਤੇ ਪਹੁੰਚ ਕੇ, ਸ਼ਿਵ ਮੰਦਿਰ ਦੇ ਵਿੱਚ ਪਹੁੰਚ ਕੇ ਭੋਲੇਨਾਥ ਜੀ ਦਾ, ਸ਼ਿਵ ਪਰਿਵਾਰ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ ਔਰ ਇਹ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। ਜਿਵੇਂ ਕਿ ਮੇਰੇ ਪੂਜਨੀय ਰਿਸ਼ੀ ਪੰਡਿਤ ਜੀ ਨੇ ਇੱਕ ਗੱਲ ਕਹੀ ਆ ਵੀ ਇਹਨਾਂ ਦੇ ਨਾਲ ਮਾਂ ਆ, ਔਰ ਵਾਕਈ ਗੱਲ ਆ ਕਿ ਜਦੋਂ ਬੰਦਾ ਤਨ ਮਨ ਧਨ ਦੇ ਨਾਲ ਸੇਵਾ ਕਰਦਾ ਹੈ, ਔਰ ਅਰਵਿੰਦ ਭਕਨਾ ਜੀ ਨੇ ਕਦੀ ਇਹ ਨਹੀਂ ਵੀ ਇਲੈਕਸ਼ਨਾਂ ਦੇ ਵਿੱਚ ਹੀ ਸੇਵਾ ਕੀਤੀ ਹੈ, ਇਹ ਉਸ ਤੋਂ ਪਹਿਲਾਂ ਚਾਰ ਸਾਲ ਤੋਂ ਪਹਿਲਾਂ ਇਹ ਸੇਵਾ ਕਰਦੇ ਆ ਰਹੇ ਨੇ ਇਲਾਕੇ ਦੀ, ਔਰ ਇਲਾਕੇ ਨੇ ਇਹ ਚੀਜ਼ ਨੂੰ ਕਿਸੇ ਦੇ ਚਿਹਰੇ ਨੂੰ ਵੇਖ ਕੇ ਨਹੀਂ, ਕੰਮਾਂ ਨੂੰ ਵੇਖ ਕੇ ਵੋਟ ਪਾਈ ਹੈ। ਔਰ ਮੈਂ ਅੱਗੇ ਵੀ ਇਹ ਆਸ ਕਰਦਾ ਕਿ ਅਰਵਿੰਦ ਭਕਨਾ ਜੀ ਇਸੇ ਤਰ੍ਹਾਂ ਹੀ ਕੰਮ ਕਰਦੇ ਰਹਿਣਗੇ ਔਰ ਲੋਕਾਂ ਦੀ ਭਲਾਈ ਕਰਦੇ ਰਹਿਣਗੇ।
ਮੈਂ ਆਪਣੇ ਛੋਟੇ ਵੀਰ ਨਰੇਸ਼ ਜੀ ਤੇ ਆਪਣੇ ਵੱਡੇ ਭਾਈ ਸਾਹਿਬ ਰਾਜਨ ਜੀ।
ਜੋ ਸਾਡੀ ਮਾਂ ਚਿੰਤਪੁਰਨੀ ਸੇਵਕ ਸਭਾ ਦੇ ਚੇਅਰਮੈਨ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਨਾਲ ਆਪਣੇ ਵੀਰ ਅਰਵਿੰਦ ਭਕਨਾ ਜੀ, ਰਾਣਾ ਸਰਪੰਚ ਜੀ ਤੇ ਰਿਸ਼ੀ ਜੀ ਤੇ ਸਮੂਹ ਮੰਦਰ ਕਮੇਟੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸ਼ਿਵ ਭੋਲੇ ਜੀ ਦੇ ਇਸ ਪ੍ਰੋਗਰਾਮ ਨੂੰ ਸੰਪੂਰਨ ਕਰਨ ਵਿੱਚ ਸਾਡਾ ਸਾਥ ਦਿੱਤਾ।
ਅੱਜ ਹੀ ਸੰਗਤ ਵੱਲੋਂ ਸ਼ੰਕਰ ਭਗਵਾਨ ਜੀ ਦੇ ਵਿਵਾਹ ਦੇ ਉਤਸਵ ਦੇ ਵਿੱਚ ਛੱਪਨ ਭੋਗ ਲਗਾਇਆ ਜਾ ਰਿਹਾ ਹੈ। ਇਹ ਸਾਰੀ ਸੰਗਤ ਦੇ ਸਹਿਯੋਗ ਨਾਲ ਹੀ ਇੰਨਾ ਵਧੀਆ ਪ੍ਰੋਗਰਾਮ ਹੋਇਆ ਹੈ ਤੇ ਅੱਜ ਦੇ ਜੋ ਨੌਜਵਾਨ ਸੇਵਕ ਨੇ, ਉਹਨਾਂ ਨੇ ਬਹੁਤ ਹੀ ਯੋਗਦਾਨ ਦਿੱਤਾ ਹੈ। ਪਰਮਾਤਮਾ ਭੋਲੇਨਾਥ ਇਹਨਾਂ ਨੂੰ ਤਰੱਕੀਆਂ ਬਖਸ਼ਣ, ਉੱਨਤੀਆਂ ਦੇਣ, ਇਹਨਾਂ ਦੇ ਕਾਰੋਬਾਰ 'ਚ ਤਰੱਕੀ ਪਾਵੇ ਤੇ ਦੀਰਘਾਯੂ ਬਖਸ਼ਣ।